ਖਾਲੀ ਅੱਗੇ ਆਇਆ ਥੋੜਾ ਜਿਹਾ।
ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਅਤੇ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 5 ਕਿਲੋਗ੍ਰਾਮ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਜਾ ਚੁੱਕੀ ਹੈ। ਇਹਨਾਂ ਦੀ ਕਨਸਾਈਨਮੈਂਟ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਈ ਹੈ ਤਾਂ ਉਹ ਰਾਜਾ ਸਾਂਸੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਕਨਸਾਈਨਮੈਂਟ ਮਿਲੀ ਸੀਗੀ। ਇਹ ਲਗਭਗ 6 ਕਿਲੋਗ੍ਰਾਮ ਦੇ ਲਗਭਗ ਇਹ ਅਸਾਈਨਮੈਂਟ ਸੀ, ਇਹ ਟੋਟਲ ਕਨਸਾਈਨਮੈਂਟ ਸੀ, ਜਿਹਦੇ ਵਿੱਚੋਂ ਕਿ 5 ਕਿਲੋ 500 ਗ੍ਰਾਮ ਹਜੇ ਹੁਣ ਤੱਕ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਔਰ ਸਾਨੂੰ ਉਮੀਦ ਹੈ ਵੀ ਆਪਾਂ ਜਲਦੀ ਹੀ ਜਿਹੜਾ ਇੱਕ ਅਕਿਊਜ਼ਡ ਦੇ ਵਿੱਚ ਫੜਨ ਵਾਲਾ ਰਹਿ ਗਿਆ ਹੈ, ਉਹਨੂੰ ਅਤੇ ਬਾਕੀ ਸਾਰਿਆਂ ਨੂੰ ਅਰੈਸਟ ਕਰਕੇ ਅਸੀਂ ਬਾਕੀ ਜਿਹੜੀ ਜੋ ਵੀ ਕਨਸਾਈਨਮੈਂਟ ਆਈ ਉਹ ਵੀ ਰਿਕਵਰ ਕਰਨ 'ਚ ਕਾਮਯਾਬ ਹੋਵਾਂਗੇ।
ਸਰ, ਜਿਹੜੇ ਫੜੇ ਗਏ ਆ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਕੀ ਆ, ਕਿੱਥੋਂ ਦੇ ਰਹਿਣ ਵਾਲੇ ਸੀ?
ਜਿਹੜੇ ਫੜੇ ਗਏ ਹਨ, ਇਹਨਾਂ ਵਿੱਚੋਂ ਇੱਕ ਫਿਰੋਜ਼ਪੁਰ ਦੇ ਰਹਿਣ ਵਾਲਾ ਹੈ ਜਿਹਦੇ ਉੱਪਰ ਪੁਰਾਣੇ ਕ੍ਰਿਮੀਨਲ ਕੇਸਿਸ ਵੀ ਦਰਜ ਹਨ ਅਤੇ ਬਾਕੀ ਦੋ ਜਿਹੜੇ ਹੈਗੇ ਨੇ ਉਹ ਮੋਗੇ ਦੇ ਰਹਿਣ ਵਾਲੇ ਹਨ। ਇਸ ਤੋਂ ਇਲਾਵਾ ਜਿਹੜਾ ਨਹੀਂ ਅਰੈਸਟ ਹੋਇਆ ਹਜੇ ਤੱਕ, ਉਹ ਵੀ ਮੋਗੇ ਦਾ ਹੀ ਰਹਿਣ ਵਾਲਾ ਹੈ।
ਸਰ, ਜਾਣਕਾਰੀ ਮਿਲੀ ਕਿੱਥੇ ਸਪਲਾਈ ਕਰਨਾ ਸੀਗਾ ਇਹਨਾਂ ਨੂੰ ਹੈਰੋਇਨ?
ਇਹ ਆਪਾਂ ਫਾਰਵਰਡ ਲਿੰਕੇਜਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਰੈਸਟ ਕਰਕੇ ਹੁਣ ਇਸ ਤੋਂ ਬਾਅਦ ਸਾਡੀ next focus forward linkage, backward linkage ਤੇ ਇਹਨਾਂ ਦੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈਗੀ ਹੈ ਸਾਡੀ ਉਹਨਾਂ ਵੱਲ ਰਹੇਗੀ। ਇਹਨਾਂ ਦਾ ਜੋ ਵੀ ਇਹਨਾਂ ਨੇ ਹੁਣ ਤੱਕ ਪ੍ਰਾਪਰਟੀ ਕ੍ਰੀਏਟ ਕੀਤੀ ਹੈਗੀ ਹੈ ਇਸ ਤਰੀਕੇ ਦੇ ਆਪਣੇ ਇਹ ਜਿਹੜੀ ਇਲ ਗੋਟਨ ਵੈਲਥ ਹੈਗੀ ਹੈ, ਆਪਾਂ ਉਹ ਸਾਰੀ ਅਟੈਚ ਕਰਾ ਕੇ ਉਹਦੇ ਲਈ ਆਪਾਂ ਆਲਰੇਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੇ ਹਾਂ।
ਸਰ, ਗੱਡੀ ਕਿਹਦੀ ਸੀ ਜਿਹੜੀ ਬਰਾਮਦ ਹੋਈ?
ਇਹ ਅਜੇ ਤਫਤੀਸ਼ ਦੇ ਵਿੱਚ ਸਾਹਮਣੇ ਆਇਆ।
ਇਹਨਾਂ ਦੇ ਆਪਸ ਵਿੱਚ ਲਿੰਕ ਕਿਸ ਤਰ੍ਹਾਂ ਜੁੜੇ ਜੀ?
ਇਹ ਆਪਸ ਦੇ ਵਿੱਚ ਪੁਰਾਣਾ ਜਾਣਦੇ ਹਨ। ਇਹਨਾਂ ਵਿੱਚੋਂ ਜਿਹੜਾ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈਗਾ ਉਹ ਤੇ ਜਿਹੜਾ ਬੰਦਾ ਇੱਕ ਹਜੇ ਅਰੈਸਟ ਨਹੀਂ ਹੋਇਆ ਹੈਗਾ, ਇਹਨਾਂ ਦੋਨੋਂ ਆਪਸ ਨੂੰ ਪਹਿਲੇ ਤੋਂ ਜਾਣਦੇ ਸਨ ਤੇ ਉਹ ਪਹਿਲੇ ਵੀ ਇਹ ਕੇਸਿਸ ਵਿੱਚ ਅੰਦਰ ਰਹਿ ਚੁੱਕਾ ਹੈ, ਇਸ ਕਰਕੇ ਕਾਫੀ ਜ਼ਿਆਦਾ।
ਇਹਦੇ ਵਿੱਚ ਕਿੰਗਪਿਨ ਕਿਹੜਾ ਜੀ, ਸੰਦੀਪ?
ਇਹਦੇ ਵਿੱਚ ਕਿੰਗ ਪਿਨ ਤਾਂ ਸਾਰੇ ਹੀ ਹੈਗੇ ਨੇ ਇਹਦੇ ਵਿੱਚ, ਬਟ ਇਹਦੇ ਵਿੱਚ ਕ੍ਰਿਟੀਕਲ ਰੋਲ ਜਿਹੜਾ ਹੈਗਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ।
ਸਾਹਮਣੇ ਜੀ।
ਕ੍ਰਿਟੀਕਲ ਰੋਲ ਜਿਹੜਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਹੈ।
ਸੰਦੀਪ ਜੇਲ੍ਹ ਚੋਂ ਬਾਹਰ ਆਇਆ ਜੀ?
ਨਹੀਂ, ਇਹ ਸੰਦੀਪ ਜੇਲ੍ਹ ਤੋਂ ਬਾਹਰ ਆਇਆ ਸੀ।
ਸਰ, ਕੋਈ ਬਾਰਡਰ ਤੋਂ ਪਾਰ ਕੋਈ ਇਹਨਾਂ ਦਾ ਕੋਈ ਲਿੰਕ, ਕੋਈ ਫੋਨ ਕਾਲਸ ਕਿਤੇ ਹੋਈ ਹੋਣ ਜੋ ਕੋਈ ਕੰਸਾਈਨਮੈਂਟ ਕਿੱਥੋਂ ਆਈ ਕੁਛ ਪਤਾ?
ਦੂਜਾ ਬੰਦਾ ਕੌਣ ਹੈ ਜੀ ਜਿਹਦੇ ਇਹਦੇ ਲਿੰਕ ਸੀ?
ਸਾਡੇ ਵੱਲੋਂ ਇਹੀ ਬੈਕਵਰਡ ਲਿੰਕੇਜਸ ਅਸੀਂ ਵਰਕਆਊਟ ਹਜੇ ਆਪਾਂ ਕਰ ਰਹੇ ਹੈਗੇ। ਇੱਕ ਵਾਰੀ ਬੈਕਵਰਡ ਲਿੰਕੇਜਸ, ਫਾਰਵਰਡ ਲਿੰਕੇਜਸ ਸਾਰੀ ਵਰਕਆਊਟ ਹੁੰਦੀ ਹੈ, ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਡਿਟੇਲਸ ਇਹਦੇ ਵਿੱਚ ਮਿਲਣਗੀਆਂ।
ਸਰ, ਦੂਜਾ ਕਿਹੜਾ ਆਰੋਪੀ ਹੈ? ਇੱਕ ਤਾਂ ਸੰਦੀਪ ਹੈ, ਜੇਲ੍ਹ ਚੋਂ ਬਾਹਰ ਆਇਆ, ਦੂਜੇ ਕਿਹਦੇ ਨਾਲ ਇਹਦੇ ਲਿੰਕ ਸੀਗੇ?
ਇੱਕ ਜਸਪ੍ਰੀਤ ਜਿਹੜਾ ਹੈਗਾ ਮੁੰਡਾ।
ਜੱਸਾ।
ਜੀ।
ਸਰ, ਅਦਾਲਤ ਪੇਸ਼ ਕਰਤਾ ਜੀ, ਕਰਨਾ ਸਰ?
ਹਜੇ ਕਰਨਾ, ਅੱਜ ਪੇਸ਼ ਕੀਤਾ ਜਾਏਗਾ।
ਕੀ ਕਰਨੀ?